ਇਹ ਐਕਸੀਡੈਂਟ ਹੋ ਗਿਆ ਸੀਗਾ ਜੀ। ਇਹ ਡੂੰਘਾ ਕੰਮ ਤੇ ਆਉਂਦੇ ਸੀਗੇ ਜੀ, ਹਾਥੀ ਦੇ ਛੋਟੇ ਸੀਗੇ, ਤੇ ਉਹਦਾ ਸਟੀਅਰਿੰਗ ਫ੍ਰੀ ਹੋ ਗਿਆ ਜੀ, ਟਰੱਕ ਨਾਲ ਲੱਗ ਗਿਆ ਸੀ। ਸਾਡੀ ਲੱਤ ਟੁੱਟੀ ਹੈ ਤਿੰਨਾਂ ਥਾਵਾਂ ਤੇ, ਜਾਣੀ ਕਿ ਮੈਂ ਚਲਾਉਂਦਾ ਸੀਗਾ ਜੀ ਤੇ ਦੂਜੇ ਮੁੰਡੇ ਸਾਈਡ ਤੇ ਸੀਗੇ, ਮੇਰੇ ਵਾਲੀ ਬਾਰੀ ਡਰਾਈਵਰ ਸਾਈਡ ਜਾ ਕੇ ਵੱਜੀ ਗੱਡੀ। ਤੇ ਉਹਨਾਂ ਨੇ ਸਕੰਜਾ ਲਾਤਾ ਜੀ, ਕਹਿੰਦੇ ਸਕੰਜੇ ਨਾਲ ਲੱਤ ਜੁੜ ਗਈ। ਤੇ ਜੋ ਸਕੰਜੇ ਨਾਲ ਲੱਤ ਜੁੜ ਗਈ ਤੇ ਸਕੰਜਾ ਕਹਿੰਦੇ ਜਿੱਦੇ ਲਾਇਆ ਜੀ, ਕਹਿੰਦੇ ਲੱਤ ਜੁੜੀ ਲਾ ਦਿੰਦੇ ਹੁਣ। ਜੋ ਲਾਇਆ ਸਕੰਜਾ ਤੇ ਲੱਤ ਫੇਰ ਉਹ ਟੁੱਟੀ ਵੀ ਸੀ, ਨਿਕਲੀ ਲੱਤ। ਫਿਰ ਉਹਨੂੰ ਪੈਸੇ ਸਾਡੇ ਕੋਲ ਪਿੰਡ ਵੀ ਮੁੜ ਕੇ ਬਹੁਤ ਪੈਸੇ ਲਾ ਇੰਨੇ ਕਿੰਨੇ ਹੁਣ ਲਾ ਸਕਦਾ, ਛੇ ਸਾਢੇ ਛੇ ਲੱਖ ਰੁਪਏ ਲਾਇਆ ਉੱਥੇ। ਫਿਰ ਅਸੀਂ ਚੱਲ ਵੀ ਇੱਧਰ ਖਾਲਸਾ ਏਡ ਦੀ ਐਡ ਆਈ ਵੀ ਸੀਗੀ, ਅਸੀਂ ਕਿਹਾ ਵੀ ਚੱਲ ਇੱਧਰ ਹੀ ਮਦਦ ਹੋਈ ਸਾਡੀ, ਇੱਧਰ ਪੁੱਛ ਲੈਂਦੇ ਹਾਂ। ਫਿਰ ਉੱਧਰ ਗਏ ਜੀ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਜੀ, ਉੱਥੋਂ ਹੁਣ ਕਰਾਇਆ ਜੀ ਇਹਨਾਂ ਨੇ ਆਪਰੇਸ਼ਨ ਕਰਕੇ ਪਾਈਆਂ ਪਲੇਟਾਂ ਜੀ। ਪਹਿਲਾਂ ਫਾਈਲਾਂ ਫੁੱਲਾਂ ਰਿਪੋਰਟਾਂ ਕਰਾਂਗੇ ਉਹਨਾਂ ਨੇ ਤਿਆਰ, ਸਾਢੇ ਸਾਢੇ ਬਾਰਾਂ ਬਾਰਾਂ ਦਸ ਦਸ ਹਜ਼ਾਰ ਦੀਆਂ ਸਕੈਨਾਂ ਕਰਾਂਗੇ ਉਹਨਾਂ ਨੇ। ਫਿਰ ਉਹਨਾਂ ਨੇ ਪਲੇਟ ਪਾਈ ਉਹਨਾਂ ਨੇ ਆਪਰੇਸ਼ਨ ਕਰਕੇ, ਅੱਗੇ ਨਾਲੋਂ ਫਰਕ ਲੱਗਦਾ ਹੁਣ। ਬਾਕੀ ਉਹ ਸਿੱਧੀ ਵੀ ਡਾਕਟਰ ਸਾਹਿਬ ਕਹਿੰਦੇ ਵੀ ਹਲੇ ਸਿੱਧੀ ਕੋਈ ਰੱਖਣੀ, ਕਹਿੰਦੇ ਵੀ ਹਿਲਾਉਣੀ ਨਹੀਂ ਲੱਤ ਨੇ। ਤੇ ਪੈਰ ਸੀਗਾ, ਉਹ ਪੈਰ ਕਹਿੰਦੇ ਵੀ ਹਲੇ ਬਾਅਦ ਚ ਵੇਖਾਂਗੇ ਭਲਾ ਤਾਂ ਤੋਂ ਸੈੱਟ ਕਰਨੀ ਲੱਤ। ਤੇ ਇਹੀ ਕਹਿੰਦੇ ਧੰਨਵਾਦ ਉਹਨਾਂ ਦਾ ਸਾਡਾ ਇਲਾਜ ਕਰਾਇਆ ਉਹਨਾਂ ਨੇ, ਸਾਡੀ ਤਾਂ ਉੱਥੇ ਬਹੁਤ ਦੇਖਭਾਲ ਕੀਤੀ, ਐਵੇਂ ਕਹੀ ਅੱਗੇ ਉੱਥੇ ਸਪੈਸ਼ਲ ਕਮਰਾ ਦਿੱਤਾ ਜੀ ਸਾਨੂੰ, ਉਹਨਾਂ ਕਹਾ ਢੰਗ ਤਰੀਕੇ ਨਾਲ ਦਵਾਈ ਦਿੰਦੇ ਸੀਗੇ।